ਮਹਾਰਾਜ ਕਹਿਣ ਲੱਗੇ, ਜ਼ਿੰਦਗੀ ਦੇ ਵਿੱਚ ਚਾਰ ਕੱਕੇ ਯਾਦ ਰੱਖਣਾ, ਇਹ ਚਾਰ ਕੱਕਿਆਂ ਤੇ ਕਦੇ ਭੁੱਲ ਕੇ ਵਿਸ਼ਵਾਸ ਨਹੀਂ ਕਰਨਾ। ਪਹਿਲੇ ਨੰਬਰ ਤੇ ਮਹਾਰਾਜ ਨੇ ਆਖਿਆ ਕਾਜੀ। ਉਸ ਵਕਤ ਜਿਹੜੇ ਕਾਜੀ ਹੁੰਦੇ ਸੀ ਉਹ ਰਿਸ਼ਵਤ ਬਹੁਤ ਲੈਂਦੇ ਹੁੰਦੇ ਸੀ। ਫਤਵੇ ਐਵੇਂ ਹੀ ਜਾਰੀ ਕਰ ਦੇਣੇ, ਜਿਹੜਾ ਝੂਠਾ ਬੰਦਾ ਹੋਵੇ ਉਹਨੂੰ ਆਜ਼ਾਦ ਕਰ ਦੇਣਾ, ਸੱਚੇ ਬੰਦੇ ਨੂੰ ਫਸਾ ਦੇਣਾ। ਤੇ ਦੂਜੇ ਨੰਬਰ ਤੇ ਹੁੰਦੇ ਆ ਕਲਾਲ। ਮਹਾਰਾਜ ਕਹਿੰਦੇ ਸ਼ਰਾਬ ਕੱਢਣ ਵਾਲਿਆਂ ਨੂੰ ਕਲਾਲ ਕਿਹਾ ਜਾਂਦਾ। ਇਹ ਬੜੇ ਤੇਜ਼ ਚੁਸਤ ਲੋਕ ਹੁੰਦੇ ਆ। ਇਹਨਾਂ ਇਹ ਨਹੀਂ ਪਤਾ ਵੀ ਕਿਹਨੂੰ ਕਦੋਂ ਫਸਾ ਦੇਣ ਜਾਲ ਦੇ ਵਿੱਚ, ਕਿਹਦੇ ਇਲਜ਼ਾਮ ਲਾ ਦੇਣ। ਇਹਨਾਂ ਦੀ ਬੁਰੀ ਸੰਗਤ ਆ। ਜੇ ਕੋਈ ਬੰਦਾ ਇਹਨਾਂ ਕਲਾਲਾਂ ਲੋਕਾਂ ਦੀ ਸੰਗਤ ਕਰੇਗਾ, ਉਹਦੇ ਚਰਿੱਤਰ ਤੇ ਦਾਗ ਲੱਗ ਸਕਦਾ। ਭੁੱਲ ਕੇ ਕਦੇ ਵਿਸਾਹ ਨਹੀਂ ਕਰਨਾ। ਤੀਜੇ ਨੰਬਰ ਤੇ ਮਹਾਰਾਜ ਨੇ ਆਖਿਆ ਕਾਨੂੰਗੋ। ਜਿਹੜੇ ਤਹਿਸੀਲਦਾਰ ਹੁੰਦੇ ਆ, ਇਹਨਾਂ ਤੋਂ ਉੱਪਰ ਪਦਵੀ ਹੁੰਦੀ ਆ। ਜਿਵੇਂ ਸੰਗਤ ਜੀ ਕੋਈ ਜ਼ਮੀਨ ਦੀ ਮਿਣਤੀ ਹੁੰਦੀ ਆ, ਜੇ ਇਹਨਾਂ ਨਾਲ ਵਿਗਾੜ ਲਈਏ, ਜੇ ਮੰਨ ਲਓ ਛੇ ਕਿੱਲੇ ਆ ਤੇ ਇਹਨਾਂ ਦਾ ਇਹ ਨਹੀਂ ਪਤਾ ਵੀ ਤਿੰਨ ਹੀ ਲਿਖ ਦੇਣ। ਇਹ ਇਹੋ ਜਿਹਾ ਕੁਝ ਬਹੁਤ ਕਰਦੇ ਆ, ਰਿਸ਼ਵਤ ਲੈ ਕੇ ਬੜੇ ਖੁਸ਼ ਹੁੰਦੇ ਆ। ਜ਼ਿਆਦਾ ਕਰਕੇ ਸਾਰਿਆਂ ਦੀ ਗੱਲ ਨਹੀਂ ਹੋ ਰਹੀ, ਬਹੁ ਗਿਣਤੀ ਵਿੱਚ ਕੀ ਹੁੰਦਾ ਮਹਾਰਾਜ ਨੇ ਦੱਸਿਆ। ਤੇ ਚੌਥੇ ਨੰਬਰ ਤੇ ਆ ਕਸਾਈ। ਸੰਗਤ ਜੀ ਕਸਾਈ ਪੁਣਾ ਦੇਖੋ ਇਸ ਤਰ੍ਹਾਂ ਦਾ ਵੀ ਇਹਨਾਂ ਵਿੱਚ ਦਇਆ ਨਹੀਂ ਹੁੰਦੀ, ਕਠੋਰ ਹੁੰਦੇ ਆ, ਭੋਲੇ ਭਾਲੇ ਜੀਆਂ ਦੀ ਹੱਤਿਆ ਕਰਦੇ ਆ। ਮਹਾਰਾਜ ਕਹਿੰਦੇ ਇਹਨਾਂ ਦਾ ਕਦੇ ਇਤਬਾਰ ਨਹੀਂ ਕਰਨਾ।